Daily Post Punjabi ਤੁਸੀਂ ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਇਸ ਵੇਲੇ ਮੈਂ ਅੰਬਾਲਾ ਕੈਂਟ ਰੇਲਵੇ ਸਟੇਸ਼ਨ ਤੇ ਮੌਜੂਦ ਹਾਂ। ਕਿਸਾਨਾਂ ਵੱਲੋਂ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਰੇਲ ਰੋਕੋ ਅੰਦੋਲਨ ਹੈ, ਰੇਲਾਂ ਰੋਕੀਆਂ ਜਾਣੀਆਂ, ਤਾਂ ਉਸ ਨੂੰ ਲੈ ਕੇ ਅੰਬਾਲਾ ਕੈਂਟ, ਅੰਬਾਲਾ ਜੰਕਸ਼ਨ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗੇ ਹਾਂ, ਜਿੱਥੇ ਤਿੰਨ ਘੰਟੇ ਦੇ ਇਸ ਰੇਲ ਆਵਾਜਾਈ ਠੱਪ ਤੋਂ ਬਾਅਦ ਅੰਬਾਲਾ ਜੰਕਸ਼ਨ ਰੇਲਵੇ ਸਟੇਸ਼ਨ ਤੇ ਪੈਸੇਂਜਰਾਂ ਦਾ ਅੰਬਾਰ ਲੱਗਿਆ ਹੋਇਆ ਦੇਖ ਸਕਦੇ ਹੋ ਤੁਸੀਂ। ਤੁਹਾਨੂੰ ਹਰ ਪਾਸੇ ਜਿਹੜੇ ਨੇ ਉਹ ਯਾਤਰੀ ਹੀ ਯਾਤਰੀ ਨਜ਼ਰ ਆਉਣਗੇ। ਰਮੇਸ਼ ਨੂੰ ਕਹੂੰਗਾ, ਰਮੇਸ਼, ਇਹ ਤਸਵੀਰਾਂ ਦਿਖਾ ਦਿਓ। ਦੇਖ ਸਕਦੇ ਹੋ, ਆਪੋ ਆਪਣੀ ਟ੍ਰੇਨ ਦੀ ਇੰਤਜ਼ਾਰ ਕਰਦੇ ਹੋਏ ਇਹ ਯਾਤਰੀ ਨਜ਼ਰ ਆ ਰਹੇ ਨੇ। ਦੇਖ ਸਕਦੇ ਹੋ, ਇਹ ਸਟੇਸ਼ਨ ਤੋਂ ਫਿਲਹਾਲ ਬਾਹਰ ਦੀਆਂ ਤਸਵੀਰਾਂ ਨੇ, ਤੁਹਾਨੂੰ ਅੰਦਰ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਹਰ ਜਗ੍ਹਾ ਤੁਹਾਨੂੰ ਪੈਸੇਂਜਰ ਹੀ ਪੈਸੇਂਜਰ ਨਜ਼ਰ ਆਉਣਗੇ, ਯਾਤਰੀ ਜਿਹੜੇ। ਰਮੇਸ਼, ਆਹ ਤਸਵੀਰ ਇੱਕ ਦਿਖਾਉਣ ਦੀ ਕੋਸ਼ਿਸ਼ ਕਰੋ। ਦੇਖੋ, ਆਪਣੀ ਰੇਲ ਗੱਡੀ ਦਾ ਇੰਤਜ਼ਾਰ ਕਰਦੇ ਹੋਏ ਇਹ ਇਸ ਵੇਲੇ ਜਿਹੜੇ ਪ੍ਰਵਾਸੀ ਨੇ, ਇਹਨਾਂ ਨੇ ਅੱਗੇ ਜਾਣਾ, ਪਰ ਉਸ ਤੋਂ ਬਾਅਦ ਦੇਖੋ ਬੈਠੇ ਬੈਠੇ ਹੀ ਇਹਨਾਂ ਨੂੰ ਨੀਂਦ ਆ ਚੁੱਕੀ ਹੈ, ਕਿਉਂਕਿ ਟ੍ਰੇਨ ਤਿੰਨ ਘੰਟੇ ਹੁਣ ਦੇਰੀ ਤੋਂ ਆਊਗੀ। ਇਹ ਬਿਲਕੁਲ ਇਹ ਤਸਵੀਰ ਹੈ, ਇਹ ਅੰਬਾਲਾ ਕੈਂਟ ਦੀਆਂ ਤਸਵੀਰਾਂ ਨੇ, ਜਿੱਥੇ ਕਿ ਵੱਡੀ ਤਾਦਾਦ ਦੇ ਵਿੱਚ ਜਿਹੜੇ ਨੇ ਯਾਤਰੀ, ਪੈਸੇਂਜਰਸ ਆਪਣੀ ਟ੍ਰੇਨ ਦੀ ਇੰਤਜ਼ਾਰ ਕਰ ਰਹੇ ਨੇ। ਅਗਲੀਆਂ ਤਸਵੀਰਾਂ ਹੋਰ ਸਾਂਝੀਆਂ ਕਰਦੇ ਨੇ। ਰੇਲ ਦਾ ਪਹੀਆ ਜਿਹੜਾ ਉਹ ਤਿੰਨ ਘੰਟੇ ਲਈ ਰੁਕਿਆ ਹੋਇਆ ਨਜ਼ਰ ਆ ਰਿਹਾ। ਦੇਖੋ, ਇਹ ਆਪਣੀ ਟ੍ਰੇਨ ਦੀ ਇੰਤਜ਼ਾਰ ਕਰ ਰਹੇ ਨੇ। ਗੱਲਬਾਤ ਵੀ ਜ਼ਰੂਰ ਕਰਦੇ ਹਾਂ। कहाँ से, कहाँ जा रहे हो जी?
छपरा जाना है।
इंतजार कर रहे हो?
हाँ, इंतजार गाड़ी कर रहे हैं।
क्या हुआ?
अभी नहीं यार, तीन बजे के बाद बता रहा है।
क्यों?
पता नहीं, किसान आंदोलन के लेकर के।
कब कब से आए बैठे हो आप?
अभी एक घंटा हो गया।
एक घंटा हो गया।
जी।
ਤਾਂ ਬਿਲਕੁਲ ਇਹ ਤਸਵੀਰ ਦੇਖੋ, ਇਹ ਰੇਲ ਟਿਕਟ ਕਾਊਂਟਰ ਹੈ, ਜਿੱਥੇ ਜਿਹੜੇ ਨੇ ਆਪਣੇ ਟਿਕਟਸ ਨੇ ਲੋਕ ਲੈਂਦੇ ਨੇ, ਪਰ ਤਿੰਨ ਘੰਟੇ ਦੇ ਲਈ ਫਿਲਹਾਲ ਟ੍ਰੇਨਸ ਜਿਹੜੀਆਂ ਨੇ ਉਹ ਜਿੱਥੇ ਨੇ ਉੱਥੇ ਰੁਕ ਚੁੱਕੀਆਂ ਨੇ, ਤੇ ਜਿਸ ਦੇ ਚੱਲਦੇ ਹੋਏ ਜਿਹੜੇ ਨੇ ਉਹ ਪੈਸੇਂਜਰਸ ਨੇ ਉਹ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਨੇ। ਇੱਧਰ ਤਸਵੀਰਾਂ ਹੋਰ ਤੁਹਾਨੂੰ ਹੁਣ ਰੇਲਵੇ ਸਟੇਸ਼ਨ ਦੇ ਅੰਦਰ ਦੀਆਂ ਤਸਵੀਰਾਂ ਦਿਖਾਉਣਾ ਹੈ ਕਿ ਅੰਬਾਲਾ ਕੈਂਟ ਰੇਲਵੇ ਸਟੇਸ਼ਨ ਦਾ ਹਾਲ ਦੇਖੋ। ਜਿੱਧਰ ਤੁਸੀਂ ਦੇਖੋਗੇ ਤੁਹਾਨੂੰ ਯਾਤਰੀ ਹੀ ਯਾਤਰੀ ਨਜ਼ਰ ਆਉਣਗੇ। ਕਿੱਧਰ ਜਾ ਰਹੇ ਹੋ ਜੀ? ਕਹਾਂ ਜਾ ਰਹੇ ਹੋ?
मुरादाबाद।
मुरादाबाद। ट्रेन आ नहीं रहा?
नहीं सर।
क्या पता करा?
हाँ जी, पता करा है, वो किसानों के कारण ना हाँ, बंद हो रही है गाड़ी।
हम्म हम्म क्या कह रहे हो, कितनी देर लेट है?
हाँ जी। हाँ, तीन बजे तक करे।
ਤਾਂ ਬਿਲਕੁਲ ਕਹਿੰਦੇ ਤਿੰਨ ਵਜੇ ਤੋਂ ਬਾਅਦ ਹੀ ਰੇਲਵੇ ਟਰੈਕਸ ਤੇ ਗੱਡੀਆਂ ਆਉਣਗੀਆਂ। ਆਪ ਕਹਾਂ ਜਾ ਰਹੇ ਹੋ?
कटिहार। कटिहार।
कटिहार। कब से इंतजार कर रहे हो यहाँ?
दस बजे से।
दस बजे से। क्या बोला है?
तीन बजे गाड़ी आएगी।
तीन बजे आएगी। टिकट्स ले लिए?
नहीं, दे नहीं रहे टिकट अभी।
अभी टिकटा भी नहीं दे रहे, टिकट भी बंद कर रखा है।
हाँ जी।
तो बिल्कुल हैं?
कुछ बता भी नहीं रहे। कुछ बता भी नहीं रहे कब आएगी, कब नहीं आएगी।
पता करा आपने काउंटर पे जाके?
सब में पता करा, कोई नहीं बता रहा।
ਤਾਂ ਇਹ ਤਸਵੀਰ ਦੇਖੋ, ਅੱਗੇ ਤਸਵੀਰਾਂ ਦਿਖਾਉਂਦੇ ਆ ਦੂਰ ਆਪੋ ਆਪਣੇ ਸਫ਼ਰ ਦੇ ਲਈ ਜਿਹੜੇ ਨੇ ਲੋਕ ਨੇ ਉਹ ਘਰਾਂ ਦੇ ਵਿੱਚੋਂ ਨਿਕਲ ਚੁੱਕੇ ਨੇ। ਤਾਂ ਤਸਵੀਰ ਦੇਖੋ, ਅੰਬਾਲਾ ਕੈਂਟ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਅੰਬਾਲਾ ਕੈਂਟ ਦੀਆਂ ਇਹ ਤਸਵੀਰਾਂ ਨੇ। ਇੱਕ ਟ੍ਰੇਨ ਜਿਹੜੀ ਹੈ ਸਾਹਮਣੇ ਮੌਜੂਦ ਹੈ। ਤੇ ਰਮੇਸ਼, ਇਹ ਤਸਵੀਰਾਂ ਨਾ ਥੋੜੀਆਂ ਦੂਰ ਤੋਂ ਜ਼ੂਮ ਕਰਕੇ ਦਿਖਾ ਦਿਓ, ਕਿਉਂਕਿ ਦੂਰ ਤੱਕ ਜਿੱਥੇ ਤੱਕ ਕੈਮਰਾ ਪੈਨ ਕਰਨ ਦੀ ਕੋਸ਼ਿਸ਼ ਕਰਾਂਗੇ ਜ਼ੂਮ ਕਰਕੇ, ਤਾਂ ਕਿ ਤੁਹਾਨੂੰ ਤਸਵੀਰਾਂ ਦਿਖਾਈਆਂ ਜਾ ਸਕਣ। ਜਿੱਥੇ ਤੱਕ ਤੁਸੀਂ ਦੇਖੋ, ਤੁਹਾਨੂੰ ਯਾਤਰੀ ਹੀ ਯਾਤਰੀ ਨਜ਼ਰ ਆ ਰਹੇ ਨੇ। ਹਾਲਾਂਕਿ ਕਿਉਂਕਿ ਜਦੋਂ ਘਰੋਂ ਕੋਈ ਬੰਦਾ ਆਉਂਦਾ ਤਾਂ ਤਸਵੀਰ ਦੇਖੋ, ਇਹ ਅੰਬਾਲਾ ਕੈਂਟ ਤੇ ਤਸਵੀਰਾਂ ਦਿਖਾ ਰਹੇ ਹਾਂ, ਅੰਬਾਲਾ ਜੰਕਸ਼ਨ ਦੀਆਂ ਤਸਵੀਰਾਂ ਨੇ। ਤਾਂ ਦੇਖੋ, ਲਗਾਤਾਰ ਅਨਾਉਂਸਮੈਂਟਸ ਜਿਹੜੀਆਂ ਨੇ ਉਹ ਹੋ ਰਹੀਆਂ ਨੇ ਜਾਣਕਾਰੀ ਹੈਤੂ। ਇੱਕ ਮਾਤਾ ਵੀ ਇੱਥੇ ਬੈਠੇ ਨੇ, ਇਹਨਾਂ ਨਾਲ ਵੀ ਗੱਲ ਕਰ ਲੈਂਦੇ ਆ। ਮਾਤਾ ਜੀ, ਕਹਾਂ ਸੇ ਆਏ ਹੋ?
ਸਵਾਬ ਤੇ ਸਵਾਬ ਤੇ ਆਈ।
ਕਿੱਥੇ ਜਾਣਾ ਹੈ?
ਨਾਭਾ।
ਨਾਭੇ ਜਾਣਾ ਹੈ। ਅੱਛਾ, ਕੀ ਕਿਹਾ ਅੱਗੇ ਹੁਣ ਟ੍ਰੇਨ ਨਹੀਂ ਆ ਰਹੀ?
ਆਈ ਨਹੀਂ ਰਹੀ।
ਅੱਜ ਕੇ ਬਤਾਇਆ ਆਪਕੋ ਕੁਛ ਕਿਤਨੇ ਵਜੇ ਟ੍ਰੇਨ ਹੈ?
ਨਹੀਂ ਕਹਾ ਪੰਜ ਵਜੇ ਆ।
ਪੰਜ ਵਜੇ ਐਵੇਂ ਕਿਹਾ ਹੈ?
ਹੂੰ।
ਫਿਰ ਹੁਣ ਇੰਨੀ ਦੇਰ ਬੈਠੋਗੇ ਇੱਥੇ? ਹਾਂ, ਘਰ ਚਲੇ ਜਾਓਗੇ?
ਨਾ, ਘਰ ਜਾਊਂਗੀ ਬਸ। और दूर पड़ा ना फिर।
ਹਾਂ,
पूरा क्या करन बैठा फिर।
ਤਾਂ ਬਿਲਕੁਲ ਆਪੋ ਆਪਣੀ ਟ੍ਰੇਨ ਦਾ ਇੰਤਜ਼ਾਰ ਹੈ ਜਿਹੜਾ ਉਹ ਕੀਤਾ। ਆਪਨੇ ਕਹਾਂ ਜਾਣਾ ਹੈ?
बिहार जाना है।
बिहार।
हाँ जी।
टिकट ले लिया?
नहीं, अभी तो नहीं दिया है।
हम्म, क्या बोल रहे हैं?
टिकट दे ही नहीं रहा है।
अभी तो दे ही नहीं।
हैं?
टिकट नहीं दे रहा है, बिल्कुल टिकट नहीं दे रहे हैं।
टिकटां भी बंद करी हुई हैं।
बंद करी हुई है और हम लोग नौ दस बजे से लेके बैठे हुए हैं अभी तक।
हाँ,
अब क्या करें, जाना बहुत ज़रूरी है, कोई ज़रूरी काम से जा रहे हैं।
हम्म, क्या बोला है, कितनी देर बाद कितनी देर बाद टिकट मिलेगा?
अब जब अभी इसका कोई कंफर्म नहीं हुआ है टिकट के बारे में, बोला तीन बजे के बाद ही कोई बात करेंगे। किसानों ने जो है मतलब बंद की हुई है, मतलब रास्ता जाम किया हुआ है।
हम्म, अब
ऐसे में तो सबको परेशानी हो जाएगी ना अगर बंद हो गया तो।
हाँ, ਤਾਂ ਬਿਲਕੁਲ ਹੈ।
तो उनको खोल देना चाहिए, खोल देना चाहिए।
ਤਾਂ ਬਿਲਕੁਲ ਜਿਹੜੇ ਨੇ ਇਸ ਵੇਲੇ ਯਾਤਰੀ ਇੱਥੇ ਮੌਜੂਦ ਨੇ। ਹਾਲਾਂਕਿ ਅੰਬਾਲਾ ਜੰਕਸ਼ਨ ਤੇ ਫਿਲਹਾਲ ਟਿਕਟਾਂ ਜਿਹੜੀਆਂ ਨੇ ਉਹ ਵੀ ਬੰਦ ਕਰ ਦਿੱਤੀਆਂ ਗਈਆਂ ਨੇ, ਟਿਕਟਸ ਵੀ ਜਿਹੜੀਆਂ ਨੇ ਕਾਊਂਟਰ ਤੇ ਨਹੀਂ ਮਿਲ ਰਹੀਆਂ। ਦੇਖੋ
मिल नहीं रही सर, टिकट नहीं मिल रही है, दो घंटे से खड़े हैं अभी।
ਹੈ। हाँ, क्या बात हुआ, क्यों नहीं दे रहे?
जी। बोल रहे हैं अभी किसान का वो आंदोलन है अभी।
हम्म,
जी, तो मिला ही नहीं, यूपी जाना है हमको।
बताया कि कितने बजे टिकट देंगे कुछ?
तीन बजे बता रहे हैं।
तीन बजे।
हाँ जी।
ਤਾਂ ਬਿਲਕੁਲ ਫਿਲਹਾਲ ਟਿਕਟਾਂ ਵੀ ਇੱਥੇ ਬੰਦ ਨੇ, ਪਰ ਵੱਡੀ ਤਾਦਾਦ ਦੇ ਵਿੱਚ ਯਾਤਰੀ ਇਸ ਵੇਲੇ ਫਸੇ ਹੋਏ ਨੇ ਅੰਬਾਲਾ ਕੈਂਟ ਤੇ। ਤਸਵੀਰਾਂ ਦਿਖਾਈਆਂ ਤੁਹਾਨੂੰ, ਕਿਉਂਕਿ ਕਿਸਾਨ ਜਿਹੜੀਆਂ ਆਪਣੀਆਂ ਮੰਗਾਂ, ਵਾਜਬ ਮੰਗਾਂ ਨੂੰ ਲੈ ਕੇ ਜਿਹੜੇ ਨੇ ਰੇਲਵੇ ਟਰੈਕਸ ਤੇ ਬੈਠੇ ਨੇ। ਤਾਂ ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਬਾਰਾਂ ਤੋਂ ਤਿੰਨ ਵਜੇ ਤੱਕ ਫਿਲਹਾਲ ਰੇਲ ਦਾ ਪਹੀਆ ਜਾਮ ਹੈ, ਪਰ ਯਾਤਰੀ ਪਰੇਸ਼ਾਨ ਨਜ਼ਰ ਆ ਰਹੇ ਨੇ, ਕਿਉਂਕਿ ਬਹੁਤ ਸਾਰੀਆਂ ਤਿਆਰੀਆਂ ਹੁੰਦੀਆਂ ਆਪੋ ਆਪਣੇ ਘਰਾਂ ਦੇ ਨੂੰ ਜਾਣ ਦੇ ਲਈ। ਫਿਲਹਾਲ ਅੰਬਾਲਾ ਜੰਕਸ਼ਨ ਸਟੇਸ਼ਨ ਦਾ ਹਾਲ ਇਹ ਹੈ ਕਿ ਇੱਥੇ ਫਿਲਹਾਲ ਟਿਕਟਾਂ ਵੀ ਨਹੀਂ ਦਿੱਤੀਆਂ ਜਾ ਰਹੀਆਂ। ਕੈਮਰਾ ਪਰਸਨ ਰਮੇਸ਼ ਨਾਲ ਗਗਨ ਸ਼ੁਕਲਾ, Daily Post Punjabi.